ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਅਠਾਨਵੇਂ ਜਨਮ ਦਿਨ ਮੌਕੇ ਉਹਨਾਂ ਦੀ ਇੱਕ ਸਟੈਚੂ ਬਣਾ ਕੇ ਜਿਹੜੀ ਸ਼ਰਧਾਂਜਲੀ ਦਿੱਤੀ ਗਈ ਹੈ, ਉੱਥੇ ਹੀ ਵੱਡਾ ਐਲਾਨ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਕਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਨੇ ਵੱਡਾ ਐਲਾਨ ਕੀ ਕਰ ਦਿੱਤਾ ਕਿ ਗਿੱਦੜਬਾਹਾ ਤੋਂ ਹੁਣ ਉਹ ਚੋਣ ਲੜਨਗੇ। ਇਹ ਇੱਕ ਇਕੱਲਾ ਤੀਰ ਛੱਡਿਆ ਗਿਆ ਜਾਂ ਗਿੱਦੜਬਾਹਾ ਤੋਂ ਅਸਲ ਦੇ ਵਿੱਚ ਲੜ ਸਕਦੇ ਨੇ, ਕਿਉਂਕਿ ਲੰਬੀ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਦੀ ਜਿਸ ਤੱਕ ਗੱਲ ਆ ਰਹੀ ਹੈ ਕਿ ਲੰਬੀ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਲੜਨਗੇ, ਜਿੱਥੋਂ ਪ੍ਰਕਾਸ਼ ਸਿੰਘ ਬਾਦਲ ਚੋਣ ਲੜਦੇ ਸੀ। ਹੁਣ ਗਿੱਦੜਬਾਹਾ ਦਾ ਐਲਾਨ ਕਿਉਂ ਕੀਤਾ, ਇਸ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਕਿ ਡਿੰਪੀ ਢਿੱਲੋਂ ਦਾ ਵੀ ਵਹਿਮ ਕੱਢਣਾ ਸੀ ਕਿ ਜੋ ਡਿੰਪੀ ਢਿੱਲੋਂ ਲੰਮਾ ਸਮਾਂ ਜੋ ਅਕਾਲੀ ਦਲ ਦੇ ਨਾਲ ਜੁੜਿਆ ਰਿਹਾ। ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਅਸੀਂ ਸਿਰ 'ਤੇ ਬਿਠਾ ਕੇ ਰੱਖਿਆ ਹੋਇਆ ਸੀ ਡਿੰਪੀ ਢਿੱਲੋਂ, 'ਤੇ ਸਾਨੂੰ ਬਹੁਤ ਮਾਣ ਸੀ ਕਿ ਡਿੰਪੀ ਢਿੱਲੋਂ ਸਾਨੂੰ ਕਦੇ ਛੱਡ ਕੇ ਨਹੀਂ ਜਾਊਗਾ, ਪਰ ਕੁਰਸੀ ਦੇ ਲਾਲਚ ਦੇ ਵਿੱਚ ਕਿ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲਿਆ ਗਿਆ। ਕਿੰਨਾ ਕੁ ਸਮਾਂ ਹੁਣ ਜਿਹੜਾ ਵਿਧਾਨ ਸਭਾ ਚੋਣਾਂ ਦਾ ਰਹਿ ਗਿਆ, ਕਿ ਇਸੇ ਲਈ ਸੁਖਬੀਰ ਸਿੰਘ ਬਾਦਲ ਨੇ ਡਿੰਪੀ ਢਿੱਲੋਂ ਦਾ ਵਹਿਮ ਕੱਢਣਾ ਸੀ, ਜਾਂ ਲੋਕ ਕਹਿ ਰਹੇ ਨੇ ਕਿ ਡਿੰਪੀ ਢਿੱਲੋਂ ਨੂੰ ਉਹਦੀ ਔਕਾਤ ਦਿਖਾਉਣੀ ਸੀ ਸੁਖਬੀਰ ਸਿੰਘ ਬਾਦਲ ਨੇ, ਕਿ ਇਹੀ ਵਜ੍ਹਾ ਕਰਕੇ ਉਹਨਾਂ ਨੇ ਗਿੱਦੜਬਾਹਾ ਤੋਂ ਸੀਟ ਦਾ ਐਲਾਨ ਕਰ ਦਿੱਤਾ ਕਿ ਮੈਂ ਖੁਦ ਹੀ ਜਿਹੜੀ ਗਿੱਦੜਬਾਹਾ ਦੀ ਚੋਣ ਲੜੂੰਗਾ। ਬਾਕੀ ਵਿਧਾਨ ਸਭਾ ਚੋਣਾਂ ਸਮੇਂ ਰਿਜ਼ਲਟ ਆਉਣਗੇ, ਪਤਾ ਲੱਗ ਜਾਣਾ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈ। ਚੋਣ ਦੌਰਾਂ ਦਾ ਜਿਹੜਾ ਸ਼ੁਰੂ ਹੋ ਚੁੱਕਿਆ, ਸਾਰੀਆਂ ਪਾਰਟੀਆਂ ਐਕਟਿਵ ਨੇ, ਸਰਗਰਮ ਨੇ, ਲਗਾਤਾਰ ਅਪਡੇਟਾਂ ਆਪਦੇ ਆਪਦੇ ਸੋਸ਼ਲ ਮੀਡੀਆ ਅਕਾਊਂਟ 'ਤੇ ਲਗਾਤਾਰ ਜਿਹੜੀਆਂ ਅਪਡੇਟਾਂ ਦੇ ਰਹੇ ਨੇ ਕਿ ਅੱਜ ਅਕਾਲੀ ਦਲ ਦੇ ਇੰਨੇ ਬੰਦੇ ਅਕਾਲੀ ਦਲ ਦੇ ਜਿਹੜੇ ਕੰਮ ਉਹਨਾਂ ਤੋਂ ਟੁੱਟ ਕੇ ਕਿ ਕੁਛ ਕੀਤਾ ਨਹੀਂ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ, ਜਾਂ ਆਮ ਆਦਮੀ ਪਾਰਟੀ ਦੇ ਬੰਦੇ ਅਕਾਲੀ ਦਲ ਦੇ ਵਿੱਚ ਆ ਗਏ, ਜਾਂ ਅਕਾਲੀ ਦਲ ਆਮ ਆਦਮੀ ਪਾਰਟੀ ਤੋਂ ਬੰਦੇ ਅੱਕ ਕੇ ਕਾਂਗਰਸ ਦੇ ਵਿੱਚ ਚਲੇ ਗਏ, ਜਾਂ ਤਿੰਨਾਂ ਪਾਰਟੀਆਂ ਤੋਂ ਲੋਕ ਖੁਸ਼ ਨਹੀਂ ਹੈਗੇ ਤਾਂ ਬੀਜੇਪੀ ਦੇ ਵਿੱਚ ਜਾ ਰਹੇ ਨੇ। ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਐਕਟੀਵਿਟੀਜ਼ ਆ ਸਾਰੀਆਂ ਉਹ ਦਿਖ ਰਹੀਆਂ ਨੇ ਲਗਾਤਾਰ। ਪਰ ਲੋਕ ਸਤਾਈ ਦੇ ਵਿੱਚ ਕਿਹਨੂੰ ਮੌਕਾ ਦੇਣਗੇ, ਕਿਉਂਕਿ ਸਾਰੀਆਂ ਸਰਕਾਰਾਂ ਹੁਣ ਲੋਕਾਂ ਨੇ ਦੇਖ ਲਈਆਂ ਨੇ, ਕਿਹੜੀ ਸਰਕਾਰ ਨੇ ਕਿੰਨੇ ਕੰਮ ਕੀਤੇ ਨੇ ਇਹ ਵੀ ਲੋਕਾਂ ਨੂੰ ਪਤਾ ਹੈ। ਇੱਕ ਬਦਲਾਅ ਦੇ ਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ ਆਂਦਾ ਕਿ ਸ਼ਾਇਦ ਬਦਲਾਅ ਆ ਸਕੇ। ਬਦਲਾਅ ਕਿੰਨਾ ਕੁ ਆਇਆ ਜਾਂ ਸਿਰਫ ਬਦਲੇ ਹੀ ਲਏ ਜਾ ਰਹੇ ਨੇ? ਜਿਹੜਾ ਕੋਈ ਸੱਚ ਬੋਲ ਰਿਹਾ, ਚਾਹੇ ਕੋਈ ਪੱਤਰਕਾਰ ਹੈ, ਜਿਹੜਾ ਹਰ ਦਿਨ ਲਗਾਤਾਰ ਪੱਤਰਕਾਰਾਂ ਦੇ ਵੀ ਜਿਹੜੇ ਅਟੈਕ ਹੁੰਦੇ ਨੇ, ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਭੇਜ-ਭੇਜ ਕੇ ਜਿਹੜਾ ਉਹਨਾਂ ਨੂੰ ਪੱਤਰਕਾਰਾਂ ਨੂੰ ਜਿਹੜਾ ਦੁਖੀ ਕੀਤਾ ਜਾ ਰਿਹਾ ਜਾਣਬੁੱਝ ਕੇ, ਜਾਂ ਵਿਵਾਦਿਤ ਬਿਆਨ ਜਾਣਬੁੱਝ ਕੇ ਦਿੱਤੇ ਜਾ ਰਹੇ ਨੇ। ਬਹੁਤ ਸਾਰੀਆਂ ਗੱਲਾਂ ਆਮ ਆਦਮੀ ਪਾਰਟੀ ਦੇ ਲਗਾਤਾਰ ਇਹ ਇਲਜ਼ਾਮ ਆ ਜਿਹੜੇ ਲੱਗਦੇ ਆ ਰਹੇ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਲੋਕ ਸ਼ਾਇਦ ਭੁੱਲ ਗਏ, ਪਰ ਸਤਾਈ ਦੇ ਵਿੱਚ ਹੁਣ ਪਤਾ ਲੱਗ ਜਾਣਾ ਕਿ ਕਿਹੜੀ ਪਾਰਟੀ ਨੂੰ ਲੋਕ ਮੌਕਾ ਦਿੰਦੇ ਨੇ ਜਾਂ ਕਿਹੜੀ ਪਾਰਟੀ 'ਤੇ ਫਿਰ ਦੁਬਾਰਾ ਵਿਸ਼ਵਾਸ ਆ ਜਿਹੜਾ ਲੋਕ ਜਤਾਉਂਦੇ ਨੇ ਕਿ ਸ਼ਾਇਦ ਇਹ ਪਾਰਟੀ ਸਾਡੇ ਪੰਜਾਬ ਨੂੰ ਦੁਬਾਰਾ ਫਿਰ ਖੁਸ਼ਹਾਲ ਕਰ ਸਕਦੀ ਹੈ। ਕਿਉਂਕਿ ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰ, ਵੱਡੇ ਆਗੂਆਂ ਦੀ ਜੇਕਰ ਗੱਲ ਕਰ ਲਈਏ, ਉਹ ਤਾਂ ਸਿਰਫ ਆਪਦੀ ਹੀ ਪਾਰਟੀ ਨੂੰ ਸਲਾਹੁੰਦੇ ਨੇ ਕਿ ਸਾਡੀ ਹੀ ਪਾਰਟੀ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਸਕਦੀ ਹੈ, ਜਿਹੜੀ ਕਰਜ਼ਾ ਖਤਮ ਕਰ ਸਕਦੀ ਹੈ, ਪੰਜਾਬ ਦੇ ਹੀ ਜਿਹੜੇ ਵਸਨੀਕ ਨੇ ਕਿ ਉਹਨਾਂ ਨੂੰ ਹੀ ਜਿਹੜੀ ਨੌਕਰੀ ਹੈ ਉਹ ਦੇ ਸਕਦੀ ਹੈ, ਕਿ ਸਾਡੀ ਪਾਰਟੀ ਹੀ ਇੱਕਮਾਤਰ ਇਹੋ ਜਿਹੀ ਪਾਰਟੀ ਹੈ ਜਿਹੜੀ ਪੰਜਾਬ ਦਾ ਭਲਾ ਚਾਹੁੰਦੀ ਹੈ।
ਪਰ ਇਹ ਹੋ ਨਹੀਂ ਸਕਦਾ ਕਿ ਜਿੰਨੇ ਵੀ ਪਾਰਟੀਆਂ ਦੇ ਆਪਾਂ ਐਮ ਐਲ ਏ ਦੀ ਗੱਲ ਕਰ ਲਈਏ ਕਿ ਸਾਰੇ ਕਹਿ ਦੇਣ ਕਿ ਮੈਂ ਅੱਜ ਤੱਕ ਇੱਕ ਰੁਪਿਆ ਵੀ ਨਹੀਂ ਖਾਧਾ, ਕਿ ਜਿੰਨੀਆਂ ਗ੍ਰਾਂਟਾਂ ਆਈਆਂ ਨੇ ਕਿ ਮੈਂ ਆਪਦੇ ਪੱਲੋਂ ਚਾਹੇ ਪੈਸੇ ਲਾਤੇ ਹੋਣ, ਪਰ ਮੈਂ ਅੱਜ ਤੱਕ ਇੱਕ ਰੁਪਿਆ ਵੀ ਨਹੀਂ ਖਾਧਾ। ਕਿ ਇਸ ਤਰ੍ਹਾਂ ਦੀ ਗੱਲ ਕੋਈ ਐਮ ਐਲ ਏ ਕਹਿ ਸਕਦਾ ਜਾਂ ਕੋਈ ਸਰਕਾਰ ਕਹਿ ਸਕਦੀ ਹੈ? ਇਲਜ਼ਾਮ ਲਗ ਲਗਾਤਾਰ ਜਿਹੜੇ ਲੱਗਦੇ ਆ ਰਹੇ ਨੇ ਸਾਰੀਆਂ ਪਾਰਟੀਆਂ 'ਤੇ। ਬਾਕੀ ਹੁਣ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਆ ਜਾਣਗੀਆਂ, ਨੇੜੇ ਨੇੜੇ ਹੀ ਨੇ, ਮਤਲਬ ਤਿਆਰੀਆਂ ਚੱਲ ਰਹੀਆਂ ਨੇ। ਲੋਕ ਕਿਹਨੂੰ ਫਤਵਾ ਦੇਣਗੇ, ਉਹ ਜਦੋਂ ਰਿਜ਼ਲਟ ਆਊਗਾ ਉਦੋਂ ਪਤਾ ਚੱਲ ਹੀ ਜਾਣਾ।